हां जी मेरा नाम सनावर पट्टी प्रधान यूनाइटेड पीपल्स लीग और मेरे नाल चेयरमैन साहब पास्ट एंथनी जी जनरल सेक्रेटरी जॉन मसी जॉनी जी और बाकी ਸਾਡੇ ਜਿਹੜੇ ਸਹਿਯੋਗੀ ਨੇ ਵਾਈਸ ਪ੍ਰਧਾਨ স্যামਸਨ ਗੇਲ ਜੀ ਆਕਾ ਜੀ ਵਿਲਸਨ ਜੀ ਐਂਥਨੀ ਜੀ ਤੇ ਰੋਕੀ ਜੀ और बाकी ਹੋਰ ਵੀ ਜਿਹੜੇ ਸਾਡੇ ਸਾਥੀ ਨੇ ਅੱਜ ਪਰਸੋ ਸਾਡੇ ਧਿਆਨ ਦੇ ਵਿੱਚ ਆਇਆ ਸੀ ਜਿਹੜੀ 16 ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ ਉਹ ਏ ਭੋਲੇ ਹੋਏ ਉਹਦੇ ਵਿੱਚ 크ਿਸਚਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸੁਭਾਵਾਂ ਲੱਗਦੀਆਂ ਵਾਂ ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ ਪਵਿੱਤਰ ਆਤਮਾ ਦਾ ਉਹਦੀ ਬੇਅਦਵੀ ਕੀਤੀ ਗਈ ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ ਜਲੰਧਰ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ ਉਹਨਾਂ ਨੇ 4 ਨੰਬਰ ਥਾਣੇ ਦੇ ਵਿੱਚ ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਉਤੇ ਕਾਰਵਾਈ ਕਰਦੇ ਆ 4 ਨੰਬਰ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਸਾਹਿਬ ਨੇ ਨਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ ਐਸਐਚਓ ਸਾਹਿਬ ਨੇ ਐਫਆਈਆਰ ਨੰਬਰ 00 ਜਿਹੜੀ 17 ਆ ਉਹ ਕੱਢ ਦਿੱਤੀ ਆ ਔਰ ਇਹਦੇ ਵਿੱਚ ਜਿਹੜੀ ਐਫਆਈਆਰ ਹੈਗੀ ਆ ਔਰ ਵਰਿੰਦਰ ਰਾਮ ਗੜੀਆ ਜਿਹੜਾ ਡਾਇਰੈਕਟਰ ਆ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਸੈਕਟ ਦੇ ਵਿੱਚ ਸਹਿਯੋਗੀ ਕਲਾਕਾਰ ਸੀਗੇ ਉਹਨਾਂ ਦੇ ਉੱਤੇ ਜਿਹੜੀ ਐਫਆਈਆਰ ਕੀਤੀ ਗਈ ਆ ਔਰ ਉਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੂੰ ਗ੍ਰਿਫਤਾਰੀ ਵੀ ਗ੍ਰਿਫਤਾਰੀ ਵੀ ਕਰੇਗਾ ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਹੁੰਦੇ ਮਰਮ ਵੀ ਹੈਗੇ ਆ ਉਹ ਲੱਗ ਸਕਣ ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਵਧੀ ਆ ਉੱਥੇ ਹੀ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ਤੱਕਾ ਹੁੰਦਾ ਆ ਉਹ ਉਹ ਗਾਂ ਤੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਇਹੋ ਜਿਹੜੇ ਜਿਹੜੇ ਸ਼ਰਾਰਤੀ ਅੰਸਰ ਆ ਉਹਨਾਂ ਨੂੰ ਇਸ ਗੱਲ ਦੇ ਉੱਤੇ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ ਕਿਸੇ ਸਮੁਦਾਏ ਨੂੰ ਠੇਸ ਨਹੀਂ ਪਹੁੰਚਾਣੀ ਹਾਂ ਸਮਾਂ ਵੀ ਦਿੱਤਾ ਜਾਏਗਾ ਗ੍ਰਿਫਤਾਰੀ ਵਾਸਤੇ ਦੇਖੋ ਫਿਲਹਾਲ ਤਾਂ ਅੱਜ ਐਫਆਈਆਰ ਦਰਜ ਕੀਤੀ ਗਈ ਆ ਸਮਾਂ ਤਾਂ ਨੇਚਰਲੀ ਗੱਲ ਹੈਗੀ ਆ ਹਰ ਇੱਕ ਚੀਜ਼ ਨੂੰ ਲੱਗਦਾ ਆ ਦੋ ਜਾਂ ਤਿੰਨ ਦਿਨ ਦਾ ਸਮਾਂ ਹੋ ਉਦੋਂ ਤੇ ਕਰੇ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ ਐਫ ਆਈ ਆਰ ਕਿੰਨੇ ਬੰਦਿਆਂ ਦੇ ਇਕੱਠ ਹੋਈ ਹੈ ਜੀ ਐਫ ਆਈ ਆਰ ਬੇਸਿਕਲੀ ਬਾਈ ਨੇਮ ਦੋ ਬੰਦਿਆਂ ਦੇ ਉੱਤੇ ਹੈਗੀ ਹੈ ਜੀ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ ਉਹ ਅਦਰਸ ਦੇ ਵਿੱਚ ਹੈਗੇ ਨੇ ਹਾਂਜੀ ਮੇਰਾ ਨਾਮ ਸੁਨਾਵਰ ਪੱਟੀ ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ ਔਰ ਮੇਰੇ ਨਾਲ ਚੇਅਰਮੈਨ ਸਾਹਿਬ ਪਾਸਟ ਐਂਥਨੀ ਜੀ ਜਨਰਲ ਸੈਕਟਰੀ ਜੌਨ ਮਸੀ ਜੌਨੀ ਜੀ ਔਰ ਬਾਕੀ ਸਾਡੇ ਜਿਹੜੇ ਸਹਿਯੋਗੀ ਨੇ ਵਾਈਸ ਪ੍ਰਧਾਨ ਸैमਸਨ ਗੇਲ ਜੀ ਆਕਾਸ਼ ਜੀ ਵਿਲਸਨ ਜੀ ਐਂਥਨੀ ਜੀ ਔਰ ਰੌਕੀ ਜੀ ਔਰ ਬਾਕੀ ਹੋਰ ਵੀ ਜਿਹ ਅੱਜ ਪਰਸੋ ਸਾਡੇ ਧਿਆਨ ਦੇ ਵਿੱਚ ਆਇਆ ਸੀ ਜਿਹੜੀ 16 ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ ਉਹ ਏ ਭੋਲੇ ਓਏ ਉਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸੁਭਾਵਾਂ ਲੱਗਦੀਆਂ ਵਾਂ ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਆ ਹੋਲੀ ਸਪਿਰਿਟ ਦਾ ਪਵਿੱਤਰ ਆਤਮਾ ਦਾ ਉਹਦੀ ਬੇਅਦਬੀ ਕੀਤੀ ਗਈ ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋ ਅ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ ਜਲੰਧਰ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ ਉਹਨਾਂ ਨੇ 4 ਨੰਬਰ ਥਾਣੇ ਦੇ ਵਿੱਚ ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਉਤੇ ਕਾਰਵਾਈ ਕਰਦੇ ਆ 4 ਨੰਬਰ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਸਾਹਿਬ ਨੇ ਨਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ ਐਸਐਚਓ ਸਾਹਿਬ ਨੇ ਐਫਆਈਆਰ ਨੰਬਰ 00 ਜਿਹੜੀ 17 ਆ ਉਹ ਕੱਢ ਦਿੱਤੀ ਆ ਔਰ ਇਹਦੇ ਵਿੱਚ ਜਿਹੜੀ ਐਫਆਈਆਰ ਹੈਗੀ ਆ ਔਰ ਵਰਿੰਦਰ ਰਾਮ ਗੜੀਆ ਜਿਹੜਾ ਡ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਸੈਕਟ ਦੇ ਵਿੱਚ ਸਯੋਗੀ ਕਲਾਕਾਰ ਸੀਗੇ ਉਹਨਾਂ ਦੇ ਉੱਤੇ ਜਿਹੜੀ ਐਫਆਈਆਰ ਕੀਤੀ ਗਈ ਆ ਔਰ ਉਹਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਆ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਗ੍ਰਿਫਤਾਰੀ ਵੀ ਗ੍ਰਿਫਤਾਰੀ ਵੀ ਕਰੇਗਾ ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਹੁੰਦੇ ਮਰਮ ਵੀ ਹੈਗੇ ਆ ਉਹ ਲੱਗ ਸਕਣ ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਵਧੀ ਆ ਉੱਥੇ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ੱੱਕਾ ਹੁੰਦਾ ਆ ਉਹ ਉਹ ਗਾਂ ਤੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅੰਸਰ ਆ ਉਹਨਾਂ ਨੂੰ ਇਸ ਗੱਲ ਦੇ ਉੱਤੇ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ ਕਿਸੇ ਸਮੁਦਾਏ ਨੂੰ ਠੇਸ ਨਹੀਂ ਪਹੁੰਚਾਣੀ ਹਾਂ ਸਮਾਂ ਵੀ ਦਿੱਤਾ ਜਾਏਗਾ ਗਿਫਤਾਰੀ ਵਾਸਤੇ ਦੇਖੋ ਫਿਲਹਾਲ ਤਾਂ ਅੱਜ ਐਫਆਈਆਰ ਦਰਜ ਕੀਤੀ ਗਈ ਆ ਸਮਾਂ ਤਾਂ ਨੇਚਰਲੀ ਗੱਲ ਹੈਗੀ ਆ ਹਰ ਇੱਕ ਚੀਜ਼ ਨੂੰ ਲੱਗਦਾ ਆ ਦੋ ਜਾਂ ਤਿੰਨ ਦਿਨ ਦਾ ਸਮਾਂ ਹੋਏਗਾ ਲ ਉਹਦੀ ਕਰੇ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ ਐਫ ਆਈ ਆਰ ਕਿੰਨੇ ਬੰਦਿਆਂ ਦੇ ਕੱਟ ਹੋਈ ਹੈ ਜੀ ਐਫ ਆਈ ਆਰ ਬੇਸਿਕਲੀ ਬਾਈ ਨੇਮ ਦੋ ਬੰਦਿਆਂ ਦੇ ਉੱਤੇ ਹੈਗੀ ਹੈ ਜੀ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ ਉਹ ਅਦਰਸ ਦੇ ਵਿੱਚ ਹੈਗੇ ਨੇ